ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਤੁਹਾਡਾ ਕੀ ਨਾਮ ਹੈ, ਕਿਸ ਬ੍ਰਾਂਚ ਦੇ ਵਿੱਚ ਤੁਸੀਂ ਕੰਮ ਕਰਦੇ ਹੋ ਤੇ ਕਿਸ ਬੇਸ ਤੇ ਤੁਸੀਂ ਧਰਨਾ ਲਾਇਆ ਹੈਗਾ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੋਗੀ ਸਿੰਘ, ਬ੍ਰਾਂਚ ਭੀਖੀ, ਮੀਤ ਪ੍ਰਧਾਨ ਆ। ਅਸੀਂ ਸੀਵਰ ਬੋਰਡ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ। ਅਸੀਂ ਹੁਣ ਦਸ ਤਰੀਕ ਤੋਂ ਹੜਤਾਲ ਤੇ ਬੈਠੇ ਹੋਏ ਹਾਂ, ਪਰ ਇਸ ਭੰਡਾਂ ਦੀ ਸਰਕਾਰ ਨੇ ਹਾਲ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤਾਂ ਕਰਕੇ ਅਸੀਂ ਹੁਣ ਇਹ ਰਾਏ ਕੀਤੀ ਹੈ ਕਿ ਜਿਹੜਾ ਸਾਡਾ ਹੁਣ ਅਗਲਾ ਸਟੈਪ ਹੋਊਗਾ, ਉਹ ਬਹੁਤ ਜ਼ਿਆਦਾ ਤਿੱਖਾ ਹੋਊਗਾ। ਤਾਂ ਕਰਕੇ ਅਸੀਂ ਇਸ ਹੜਤਾਲ ਦੇ ਉੱਤੇ ਬੈਠੇ ਹਾਂ।
ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਮਗੇ ਹੜਤਾਲ ਕਰੀ ਨੂੰ?
ਪਿਛਲੇ ਦਸ ਤਰੀਕ ਤੋਂ ਹੜਤਾਲ ਤੇ ਬੈਠੇ ਹਾਂ ਜੀ, ਦਸ ਜੂਨ।
ਅੱਛਾ, ਤੁਹਾਡੇ ਮੰਗਾਂ ਕੀ ਕੀ ਨੇ?
ਸਾਡੀਆਂ ਮੰਗਾਂ ਇਹ ਨੇ, ਸਾਨੂੰ ਮਹਿਕਮੇ ਦੇ ਵਿੱਚ ਮਰਜ ਕੀਤਾ ਜਾਵੇ ਤੇ ਗੁਜ਼ਾਰੇ ਜੋਗਰੀ ਤਨਖਾਹ ਦਿੱਤੀ ਜਾਵੇ, ਜੇ ਹੋ ਸਕਦਾ ਤਾਂ ਸਾਨੂੰ ਪੱਕੇ ਕੀਤਾ ਜਾਵੇ।
ਇਸ ਟਾਈਮ ਤੁਹਾਡੀ ਤਨਖਾਹ ਕਿੰਨੀ ਹੈ ਮੰਥਲੀ?
ਹੁਣ ਤਾਂ ਤਨਖਾਹ ਦਾ ਤਾਂ ਨਾ ਹੀ ਆ, ਇੱਕ ਦਸ ਹਜ਼ਾਰ ਰੁਪਿਆ ਸੈਲਰੀ ਮਿਲਦੀ ਆ। ਦਸ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਪਤਾ ਕਿ ਅੱਜ ਕਹੇ ਜੇ ਹਾਲਾਤ ਨੇ, ਦਸ ਹਜ਼ਾਰ ਰੁਪਏ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ ਜੀ।
ਤੁਹਾਡੇ ਵਰਕਰ ਕਿੰਨੇ ਕੁ ਸਮੇਂ ਤੋਂ ਮ, ਕਿ ਇਸ ਮਹਿਕਮੇ ਵਿੱਚ ਕੰਮ ਕਰ ਰਹੇ ਨੇਗੇ?
ਇਸ ਮਹਿਕਮੇ ਦੇ ਵਿੱਚ ਕੰਮ ਕਰਦੇ ਹੋਇਆਂ ਨੂੰ ਤਕਰੀਬਨ ਦਸ, ਪੰਦਰਾਂ, ਵੀਹ ਵੀਹ ਸਾਲਾਂ ਦੇ ਵੀ ਮਤਲਬ ਸਾਡੇ ਮੁਲਾਜ਼ਮ ਲੱਗ ਰਹੇ ਨੇ। ਸਾਰੀ ਉਮਰ ਹੀ ਬੀਤ ਗਈ, ਪਰ ਹਾਲ ਤੱਕ ਕੋਈ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਉਹਨਾਂ ਵਿੱਚੋਂ ਕੋਈ ਮੁਲਾਜ਼ਮ ਪੱਕਾ ਨਹੀਂ ਹੋਇਆ ਅਜੇ ਤੱਕ?
ਨਹੀਂ ਜੀ, ਮੇਰੀ ਸਰਵਿਸ ਹੋ ਗਈ ਤੇਰਾਂ ਸਾਲ ਦੀ ਜੀ। ਵੀਹ ਵੀਹ ਸਾਲਾਂ ਦੇ ਮੇਰੇ ਨਾਲ ਨੇ ਮੁੰਡੇ ਕੰਮ ਕਰਦੇ, ਉਹਨਾਂ ਦੀ ਹਾਲ ਤੱਕ ਕੋਈ ਸਰਵਿਸ ਪੱਕੀ ਨਹੀਂ ਹੋਈ, ਕੋਈ ਤਨਖਾਹ ਨਹੀਂ ਵਧੀ।
ਤੁਸੀਂ ਬ੍ਰਾਂਚ ਤੋਂ ਬਗੈਰ ਵੀ ਧਰਨਾ ਲਾ ਰਹੇ ਹੋ?
ਹਾਂਜੀ, ਅਸੀਂ ਵੱਖ-ਵੱਖ ਸਟੇਸ਼ਨਾਂ ਤੇ, ਜਿਵੇਂ ਅਸੀਂ ਰੋਡ ਮਾਰਚ ਕੀਤਾ ਜੀ, ਪਹਿਲਾਂ ਕੀਤਾ ਬਠਿੰਡਾ, ਫਿਰ ਅਸੀਂ ਬਰਨਾਲਾ ਕੀਤਾ, ਫਿਰ ਅਸੀਂ ਜਾ ਕੇ ਪਟਿਆਲੇ। ਪਰ ਅਸੀਂ ਡੀਸੀਆਂ ਨੂੰ ਮੰਗ ਪੱਤਰ ਦੇ ਆਏ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋਈ। ਡੀਸੀ ਪੁਖਤਾ ਜਦੋਂ ਸਾਡਾ ਰੋਡ ਮਾਰਚ ਦੇਖ ਲੈਂਦੇ ਨੇ, ਉਹ ਗੇਟ ਲਾ ਦਿੰਦੇ ਨੇ ਸਾਨੂੰ।
ਤੇ ਹੋਰ ਵੀ ਬ੍ਰਾਂਚਾਂ ਦੇ ਵਿੱਚ ਤੁਹਾਡੇ ਵਾਂਗੂ ਬੈਠੇ ਨੇ ਧਰਨੇ ਤੇ?
ਹਾਂਜੀ, ਮਤਲਬ ਵੱਖ-ਵੱਖ ਸਟੇਸ਼ਨਾਂ ਤੇ, ਸੀ ਸਟੇਸ਼ਨਾਂ ਤਾਂ ਇਹੀ ਜਿਵੇਂ ਬੁਢਲਾਡਾ ਹੋਇਆ, ਬਰੇਟਾ ਹੋਇਆ, ਸਰਦੂਲਗੜ੍ਹ, ਮਾਨਸਾ, ਭੀਖੀ ਤੇ ਬਕ- ਬਰਨਾਲਾ, ਬਾਕੀ ਸਾਰੀਆਂ ਸਾਈਡਾਂ ਤੋਂ ਹੀ ਪੰਜਾਬ ਭਰ ਦੇ ਲੋਕ ਬੈਠੇ ਨੇ, ਕਿਉਂਕਿ ਇਹ ਭੰਡਾਂ ਦੀ ਸਰਕਾਰ ਨੇ ਸਤਾਇਆ ਹੀ ਇੰਨਾ ਮੁਲਾਜ਼ਮਾਂ ਨੂੰ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗਣ ਰੱਖਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਤੁਹਾਨੂੰ ਸੱਤਾ ਦੇ ਵਿੱਚ ਲਿਆਂਦਾ ਸੀ ਇਸ ਕਰਕੇ ਕਿ ਤੁਸੀਂ ਆਮ ਆਦਮੀ ਦੀ ਆਵਾਜ਼ ਸੁਣੋਗੇ, ਆਮ ਆਦਮੀ ਦੀ ਸਰਕਾਰ ਆ, ਪਰ ਆਮ ਆਦਮੀ ਬੜਾ ਦੁਖੀ ਹੈ। ਸਾਨੂੰ ਗੁਜ਼ਾਰੇ ਜੋਗਰੀ ਤਨਖਾਹ ਦਿੱਤੀ ਜਾਵੇ ਤੇ ਸਾਨੂੰ ਮਹਿਕਮੇ ਦੇ ਵਿੱਚ ਮਰਜ ਕਰਕੇ ਰੈਗੂਲਰ ਕੀਤਾ ਜਾਵੇ।
ਧੰਨਵਾਦ ਜੀ।